ਸਤਿ ਸ਼੍ਰੀ ਅਕਾਲ ਜੀ। ਅੱਜ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਇਸ ਵੀਡੀਓ ਦਾ ਵਿਸ਼ਾ ਜਿਵੇਂ ਕਿ ਤੁਸੀਂ ਦੇਖ ਹੀ ਲਿਆ ਵੀ ਕੈਂਸਰ ਦੇ ਨਾਲ ਸੰਬੰਧਿਤ ਹੈ। ਕੈਂਸਰ ਅਸਲ ਦੇ ਵਿੱਚ ਉਹ ਬਿਮਾਰੀ ਹੈ ਜਿਹੜੀ ਕਿ ਜਿਵੇਂ ਤੁਸੀਂ ਆਮ ਹੀ ਸੁਣਦੇ ਹੋ ਜਾਂ ਸੁਣਿਆ ਹੋਏਗਾ ਜਾਂ ਪੜ੍ਹਿਆ ਹੋਏਗਾ ਕਿ ਕੈਂਸਰ ਇੱਕ ਅਜਿਹੀ ਬਿਮਾਰੀ ਹੈ ਜਿਹੜੀ ਕਿ ਇੱਕ ਡੈੱਡ ਸੈੱਲ ਜਿਹੜੇ ਹੈਗੇ ਆ, ਮਤਲਬ ਕਿ ਇਸ ਤਰ੍ਹਾਂ ਦੇ ਸੈੱਲ ਸਾਡੀ ਬਾਡੀ ਦੇ ਵਿੱਚ ਤਿਆਰ ਹੋ ਜਾਂਦੇ ਆ ਜਿਹੜੇ ਸਾਡੇ ਦੂਸਰੇ ਜਿਹੜੇ ਬਾਡੀ ਦੇ ਸੈੱਲਸ ਨੇ, ਜਿਹੜੇ ਕਣ ਨੇ, ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ। ਅਸਲ ਦੇ ਵਿੱਚ ਇਹ ਕਿਹਾ ਜਾਂਦਾ ਕਿ ਉਹ ਜਿਹੜੇ ਸੈੱਲ ਨੇ ਉਹ ਆਕਸੀਜਨ ਦੀ ਕਮੀ ਦੇ ਨਾਲ ਪੈਦਾ ਹੁੰਦੇ ਨੇ ਤੇ ਉਹਨਾਂ ਨੂੰ ਆਕਸੀਜਨ ਦੀ ਕਮੀ ਜਿਹੜੀ ਹੈਗੀ ਉਹ ਕਿਵੇਂ ਆ ਜਾਂਦੀ ਆ, ਉਹ ਸਾਡੇ ਰਹਿਣ ਸਹਿਣ ਕਰਕੇ ਆਉਂਦੀ ਹੈ। ਤਾਂ ਇਸ ਵੀਡੀਓ ਦਾ ਜਿਹੜਾ ਵਿਸ਼ਾ ਹੈ ਅੱਜ ਇਹੀ ਲੈ ਕੇ ਚੱਲੇ ਹਾਂ ਅਸੀਂ। ਸਾਡੇ ਦੇਸ਼ ਦੇ ਵਿੱਚ ਇੱਕ ਸੰਸਥਾ ਹੈ ਜਿਸ ਦਾ ਨਾਮ ਹੈ CancerMuktBharatFoundation ਹੈ ਉਸ ਦਾ ਨਾਮ, ਤੇ ਉਹਨਾਂ ਦੇ ਵਿੱਚ ਜਿਹੜੇ ਕੈਂਸਰ ਦੇ ਨਾਲ ਸੰਬੰਧਿਤ ਜਿਹੜੇ ਮਰੀਜ਼ ਨੇ ਜਾਂ ਕੈਂਸਰ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਨੇ, ਉਹਨਾਂ ਨੇ ਉਹ ਸੰਸਥਾ ਨੂੰ ਬਣਾਇਆ ਹੋਇਆ। ਤੇ ਅਸਲ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਨੇ ਇੱਕ ਪਿਛਲੇ ਮਹੀਨਿਆਂ ਦੇ ਵਿੱਚ, ਜਿਵੇਂ ਕਿ ਮਾਰਚ ਹੈ, ਮਾਰਚ ਦੇ ਵਿੱਚ 15 ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਸਰਵੇ ਕੀਤਾ। ਤਾਂ ਉਸ ਸਰਵੇ ਦੇ ਵਿੱਚ ਉਹਨਾਂ ਨੇ ਇੱਕ ਨੰਬਰ ਜਾਰੀ ਕੀਤਾ, ਫੋਨ ਨੰਬਰ, ਤੇ ਉਹ ਫੋਨ ਨੰਬਰ ਜਾਰੀ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਸ ਦੇ ਉੱਪਰ ਕਾਲਸ ਰਿਸੀਵ ਕੀਤੀਆਂ ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਵੀ ਕੋਈ ਸਾਨੂੰ ਕਾਲ ਕਰੇਗਾ ਤੇ ਅਸੀਂ ਉਸ ਨੂੰ ਜਿਹੜਾ ਹੈਗਾ ਉਹਦੀ ਕੈਂਸਰ ਦੀ ਬਿਮਾਰੀ ਦਾ ਇਲਾਜ ਜਾਂ ਕਹਿ ਲਓ ਮਤਲਬ ਕਿ ਉਸ ਨੂੰ ਮੈਡੀਸਨ ਵਗੈਰਾ ਸੁਜੈਸਟ ਜਿਹੜਾ ਹੈਗਾ ਉਹ ਕਰਾਂਗੇ ਅਸੀਂ। ਤਾਂ ਉਸ ਦੇ ਉੱਪਰ ਜਿੰਨੀਆਂ ਕਾਲਸ ਗਈਆਂ, ਲਗਭਗ 1400 ਦੇ ਕਰੀਬ ਜਿਹੜੇ ਹੈਗੇ ਆ ਉੱਥੇ ਫੋਨ ਗਏ ਉਹਨਾਂ ਨੂੰ। ਉਹਨਾਂ ਫੋਨਾਂ ਦੇ ਵਿੱਚ ਜਿਹੜੇ ਫੋਨ ਕਰਨ ਵਾਲੇ 60% ਜਿਹੜੇ ਸੀਗੇ ਉਹ ਮਰਦ ਸੀਗੇ ਤੇ 40 ਸਾਲ ਤੋਂ ਘੱਟ ਦੇ ਸੀਗੇ ਤੇ ਉਹਨਾਂ ਨੂੰ ਕੈਂਸਰ ਜ਼ਿਆਦਾ ਪਾਇਆ ਗਿਆ। ਸੋ ਜਿਵੇਂ ਕਿ ਤੁਸੀਂ ਥੰਬਨੇਲ 'ਤੇ ਵੇਖਿਆ ਕਿ 40 ਸਾਲ ਦੀ ਉਮਰ ਤੋਂ ਘੱਟ ਦੇ ਲੋਕਾਂ ਨੂੰ ਜ਼ਿਆਦਾ ਕੈਂਸਰ ਹੁੰਦਾ ਤੇ ਕੈਂਸਰ ਜਿਹੜਾ ਹੁੰਦਾ ਹੈਗਾ ਉਹ ਜ਼ਿਆਦਾਤਰ ਜਿਹੜਾ ਹੈਗਾ ਉਹ ਸਭ ਤੋਂ ਜ਼ਿਆਦਾ ਧੌਣ ਅਤੇ ਸਿਰ ਦਾ ਜ਼ਿਆਦਾ ਹੁੰਦਾ ਹੈਗਾ ਲੋਕਾਂ ਨੂੰ। ਉਸ ਤੋਂ ਬਾਅਦ ਜਿਹੜਾ ਹੈਗਾ ਜੇ ਘੱਟ ਗੱਲ ਕਰੀਏ ਤਾਂ ਫਿਰ ਪੇਟ ਦਾ ਹੈ, ਤਾਂ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਨੂੰ ਛਾਤੀਆਂ ਦਾ ਕੈਂਸਰ ਜਾਂ ਫਿਰ ਮਤਲਬ ਕਿ ਕਹਿ ਲਓ ਕਿ bloodcancer, ਸਭ ਤੋਂ ਘੱਟ bloodcancer ਦਾ ਜਿਹੜਾ ਹੈਗਾ ਕੇਸ ਪਾਏ ਜਾਂਦੇ ਨੇ। ਅਸਲ ਦੇ ਵਿੱਚ ਫਿਰ ਇਹਦਾ ਕਾਰਨ ਜਿਹੜਾ ਹੈਗਾ ਸਾਡਾ ਰਹਿਣ ਸਹਿਣ ਜੋ ਹੈ ਉਹ ਬਣਦਾ ਹੈ, ਕਿਉਂਕਿ ਸਿਰ ਨੂੰ ਅਤੇ ਧੌਣ ਨੂੰ ਜ਼ਿਆਦਾ, ਹੁਣ ਧੌਣ ਜਿਹੜੀ ਹੈਗੀ ਆ ਸਾਡਾ ਉਹਦਾ ਕੋਈ ਕਸੂਰ ਨਹੀਂ ਹੈ, ਸਾਡਾ ਫੋਨ ਦੇ ਉੱਪਰ ਝੁਕੀ ਰਹਿੰਦੀ ਸਾਰਾ ਦਿਨ, 1.5 GB data, 2 GB, 3 GB data ਲਗਭਗ ਸਾਨੂੰ ਮਿਲ ਜਾਂਦਾ ਇੱਕ ਦਿਨ ਦਾ, ਅਤੇ ਨੈੱਟ ਪੈਕ ਹੀ ਇਸ ਤਰ੍ਹਾਂ ਦੇ ਕੁਛ। ਤਾਂ ਫਿਰ ਉਹ ਜਿਹੜੇ ਹੈਗੇ ਆ ਮਤਲਬ ਕਿ ਸਾਡੀ ਧੌਣ ਦੇ ਵਿੱਚ ਸਰਵਾਈਕਲ ਕਹਿ ਲਓ, ਮਸਲ ਸਟ੍ਰੇਨ ਜਾਂ ਕੁਛ ਬਹੁਤ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਤੁਸੀਂ ਜਾਣਦੇ ਹੋ ਬਿਹਤਰ ਇਹਨਾਂ ਚੀਜ਼ਾਂ ਨੂੰ, ਉਹ ਹੋ ਜਾਂਦੀਆਂ। ਤਾਂ ਉਹਨਾਂ ਦਾ ਕਾਰਨ ਜਿਹੜਾ ਹੈਗਾ ਹੈ ਕੈਂਸਰ ਵੀ ਕਈ ਵਾਰ ਬਣ ਜਾਂਦਾ। ਕੈਂਸਰ ਦੇ ਕਾਰਨ ਵੈਸੇ ਹੋਰ ਬਹੁਤ ਹੁੰਦੇ ਆ ਅਤੇ ਕਈ ਤਰ੍ਹਾਂ ਦੇ ਕੈਂਸਰ ਹੁੰਦੇ ਆ, ਉਹਨਾਂ ਦੇ ਪੈਦਾ ਹੋਣ ਦੇ ਵੀ ਅਲੱਗ-ਅਲੱਗ ਕਾਰਨ ਹੁੰਦੇ ਆ। ਇਸ ਕਰਕੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਉਹ ਚੀਜ਼ਾਂ ਪਾਈਆਂ ਜਾਂਦੀਆਂ। ਤਾਂ ਇੱਥੇ ਜਿਹੜਾ ਹੈਗਾ ਸਾਨੂੰ ਸਮਝਣ ਦੀ ਇਹ ਜ਼ਰੂਰਤ ਹੈ, ਉਹਨਾਂ ਦਾ ਸੰਸਥਾ ਦਾ ਕਹਿਣਾ ਹੈ ਕਿ ਇਹ ਜਿਹੜੇ ਕੈਂਸਰ ਨੇ ਵੀ ਉਹਨਾਂ ਦਾ ਸਾਡੀ ਕਾਲ ਰਿਸੀਵ ਕਰਕੇ ਉਹਨਾਂ ਨੂੰ ਸੁਜੈਸਟ ਕਰਨ ਦਾ ਸਾਡਾ ਇਹ ਕਾਰਨ ਹੈ ਕਿ ਅਰਲੀ ਸਟੇਜ ਦੇ ਵਿੱਚ ਜਲਦੀ ਹੀ ਉਹਨਾਂ ਨੂੰ ਪਤਾ ਲੱਗ ਸਕੇ ਉਸ ਚੀਜ਼ ਦਾ, ਕਿ ਕਿਵੇਂ ਜਿਹੜਾ ਹੈਗਾ ਉਹ ਬਿਮਾਰੀ ਹੈ, ਕਿੰਨੀ ਫੈਲ ਚੁੱਕੀ ਹੈ, ਕਿੰਨੀ ਨਹੀਂ ਫੈਲ ਚੁੱਕੀ, ਤਾਂ ਉਸ ਨੂੰ ਟਰੀਟ ਕਰਕੇ ਜਿਹੜਾ ਹੈਗਾ ਉਹ ਲੋਕਾਂ ਦਾ ਇਲਾਜ ਸਮੇਂ ਸਿਰ ਜੇ ਕੀਤਾ ਜਾ ਸਕੇ ਤਾਂ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਦੀਆਂ ਨੇ। ਤਾਂ ਇਹ ਜਿਹੜੀ ਹੈਗੀ ਆ ਅੱਜ ਦੀ ਵੀਡੀਓ ਸਾਡੀ ਇਹ ਸੰਬੰਧਿਤ ਸੀਗੀ ਕਿ ਜਿਹੜਾ ਕੈਂਸਰ ਹੈ 40 ਸਾਲ ਤੋਂ ਘੱਟ ਦੇ ਲੋਕਾਂ ਨੂੰ ਜ਼ਿਆਦਾ ਹੋ ਰਿਹਾ। ਸੋ ਇਸ ਕਰਕੇ ਸਾਨੂੰ ਆਪਣਾ ਜਿਹੜਾ ਲਿਵਿੰਗ ਸਟਾਈਲ ਹੈ ਜਾਂ ਕਹਿ ਲਓ ਰਹਿਣ ਸਹਿਣ ਹੈ, ਖਾਣ ਪੀਣ ਹੈ, ਉਹਦੇ ਵਿੱਚ ਕੁਛ ਬਦਲਾਅ ਲਿਆ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਜਿਹੜਾ ਹੈਗਾ ਤੰਦਰੁਸਤ ਬਣਾ ਸਕਦੇ ਹਾਂ। ਜਿਵੇਂ ਕਸਰਤ ਹੈ, ਕਸਰਤ ਹਰ ਰੋਜ਼ ਕਰਨੀ ਚਾਹੀਦੀ ਹੈ। 24 ਘੰਟਿਆਂ 'ਚੋਂ 24 ਮਿੰਟ ਘੱਟ ਤੋਂ ਘੱਟ ਜਿਹੜੇ ਹੈਗੇ ਸਾਨੂੰ ਸਾਡੇ ਸਰੀਰ ਨੂੰ ਕਸਰਤ ਵਾਸਤੇ ਦੇਣੇ ਚਾਹੀਦੇ, ਜੇਕਰ ਅਸੀਂ ਕੋਈ ਉਸ ਤਰ੍ਹਾਂ ਦਾ ਸਰੀਰਕ ਕੰਮ ਨਹੀਂ ਕਰਦੇ ਤਾਂ। ਸਾਨੂੰ ਆਪਣੀ ਦਿਮਾਗੀ ਕਸਰਤ ਤਾਂ ਅਸੀਂ ਹੁਣ ਬਹੁਤ ਕਰਦੇ ਹਾਂ, ਕਿਉਂਕਿ ਸਾਰਾ ਕੰਮ ਹੀ ਦਿਮਾਗ 'ਤੇ ਹੈ ਨਾ। ਦਿਮਾਗ ਦੇ ਨਾਲ ਜਿਹੜਾ ਹੈਗਾ ਜੋ ਕੁਛ ਚੱਲਦਾ ਅਸੀਂ ਕਰੀ ਜਾਂਦੇ ਹਾਂ, ਬਣੀ ਜਾਂਦਾ ਅਸੀਂ ਕਰੀ ਜਾਂਦੇ ਹਾਂ, ਕੱਢੀ ਜਾਂਦੇ ਹਾਂ, ਹੈ ਨਾ। ਸਾਰਾ ਦਿਨ ਮਤਲਬ ਕਿ ਕੋਈ ਵਿਚਾਰ ਇਹ ਆ ਗਿਆ, ਕੋਈ ਗੱਲ ਆ ਗਈ, ਕੋਈ ਕੰਮ ਆ ਗਿਆ, ਉਹ ਕਰ ਲਿਆ। ਸਰੀਰ ਜਿਹੜਾ ਹੈਗਾ ਅੱਜ ਕੱਲ੍ਹ ਲੋਕਾਂ ਦਾ ਬਹੁਤ ਘੱਟ ਹਿਲਜੁਲ ਕਰਦਾ, ਕਿਉਂਕਿ ਉਹਦੇ ਵਿੱਚ ਕੰਮ ਹੀ ਕੁਛ ਇਸ ਤਰ੍ਹਾਂ ਦੇ ਹੋ ਗਏ। ਸੋ ਇਸ ਕਰਕੇ ਸਰੀਰ ਨੂੰ ਹਿਲਾਉਣਾ ਜਲਾਉਣਾ, ਇਹਦੇ ਮਸਲਸ ਨੂੰ, ਇਹਦੇ ਜਿਹੜੇ ਸੈਲਸ ਨੇ ਉਹਨਾਂ ਨੂੰ ਥੋੜ੍ਹਾ ਬਹੁਤਾ ਹਰਕਤ ਦੇ ਵਿੱਚ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਜਿਹੜੀ ਆਕਸੀਜਨ ਦੀ ਸਪਲਾਈ ਹੈਗੀ ਆ ਉਹ ਲਿਮਟਿਡ ਏਰੀਆ ਤੱਕ ਨਾ ਰਹੇ, ਪੂਰੇ ਸਰੀਰ ਦੇ ਵਿੱਚ ਫੈਲ ਸਕੇ। ਕਿਉਂਕਿ ਜਦੋਂ ਫੈਲਦੀ ਆ ਤਾਂ ਸਾਨੂੰ ਸਾਹ ਚੜ੍ਹਦਾ, ਸਾਹ ਚੜ੍ਹਦਾ ਤਾਂ ਫਿਰ ਖੂਨ ਵੀ ਵੱਧ ਦੌਰਾ ਕਰਦਾ, ਤਾਂ ਉਹਦੇ ਨਾਲ ਜਿਹੜਾ ਹੈਗਾ ਸਾਰੇ ਸਰੀਰ ਦੇ ਵਿੱਚ ਖੂਨ ਫੈਲਦਾ ਤਾਂ ਆਕਸੀਜਨ ਦੀ ਵੀ ਸਪਲਾਈ ਜਿਹੜੀ ਹੈਗੀ ਆ ਉਹ ਬਣਦੀ ਹੈ। ਸੋ ਇਸ ਕਰਕੇ ਸਾਨੂੰ ਖਾਣ ਪੀਣ ਜਿਹੜਾ ਹੈਗਾ ਕੁਦਰਤੀ ਔਰਗੈਨਿਕ ਖਾਣਾ ਚਾਹੀਦਾ ਬਿਨਾਂ ਰੇਹ ਸਪਰੇਅ ਤੋਂ। ਉਸ ਦੇ ਵਿੱਚ ਜਿਹੜੀ ਹੈਗੀ ਆ ਸਾਨੂੰ ਬਚਤ ਰੱਖਣੀ ਚਾਹੀਦੀ ਹੈ, ਨਹੀਂ ਤਾਂ ਬਹੁਤ ਸਾਰੀਆਂ ਕੰਪਨੀਆਂ ਉਹ ਰੇਹ ਸਪਰੇਅ ਵੀ ਆਪ ਬਣਾਉਂਦੀਆਂ ਨੇ, ਮਤਲਬ ਕੈਂਸਰ ਵੀ ਆਪ ਹੀ ਬਣਾਉਂਦੀਆਂ ਨੇ, ਹੈ ਨਾ, ਅਤੇ ਫਿਰ ਉਸ ਤੋਂ ਬਾਅਦ 'ਚ ਕੈਂਸਰ ਦੀਆਂ ਦਵਾਈਆਂ ਵੀ ਆਪ ਹੀ ਬਣਾਉਂਦੀਆਂ ਨੇ। ਸੋ ਇਸ ਕਰਕੇ ਇਹ ਬਿਜ਼ਨਸ ਜਿਹੜਾ ਹੈਗਾ ਚੱਲਿਆ ਹੋਇਆ ਕੈਂਸਰ ਦਾ, ਇਹ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਈਜ਼ੀਲੀ ਕਿਉਰੇਬਲ ਹੈ ਜੇਕਰ ਅਰਲੀ ਸਟੇਜਸ ਦੇ ਵਿੱਚ ਪਤਾ ਲੱਗ ਜਾਂਦਾ ਹੈਗਾ। ਜੇਕਰ ਤੁਸੀਂ ਇਸ ਤੋਂ ਬਿਲਕੁਲ ਹੀ ਬਚਣਾ ਚਾਹੁੰਦੇ ਹੋ ਤਾਂ ਫਿਰ ਜਿਵੇਂ ਕਿ ਆਪਣੀ ਜ਼ਿੰਦਗੀ ਹੈ, ਕਸਰਤ, ਜਿਹੜੀਆਂ ਲੱਤਾਂ ਨੇ ਸਾਨੂੰ ਤੁਰਨ ਵਾਸਤੇ, ਭੱਜਣ ਵਾਸਤੇ ਲਾਈਆਂ ਨੇ, ਤਾਂ ਭੱਜੋ, ਨੱਠੋ, ਕਸਰਤ ਕਰੋ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਵਾਸਤੇ ਸਹਾਇਕ ਹੋਣਗੀਆਂ। ਤਾਂ ਇਸ ਦੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਨੂੰ ਸਮਾਪਤ ਕਰਦੇ ਹਾਂ। ਬਹੁਤ ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਦੇਖਦੇ ਰਹੋ ਸਾਡੇ ਇਸ ਚੈਨਲ ਨੂੰ। ਜੇਕਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ ਨਹੀਂ ਕਰਿਆ ਤਾਂ। ਜੇ ਕਰ ਰੱਖਿਆ ਚੈਨਲ ਤਾਂ ਸਾਡੀ ਵੀਡੀਓ ਨੂੰ ਕਰੋ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਦੇ ਨੀਚੇ, ਕਿਉਂਕਿ ਉਹ ਇਸੇ ਲਈ ਜਗ੍ਹਾ ਹੁੰਦੀ ਆ, ਉਹਨਾਂ ਨੇ YouTube ਨੇ ਵੀ ਬਣਾਈ ਹੈ। ਤਾਂ ਤੁਹਾਡੇ ਕਮੈਂਟ ਜਿਹੜੇ ਹੈਗੇ ਆ ਬੜੇ ਕੀਮਤੀ ਹੁੰਦੇ ਨੇ ਸਾਡੇ ਵਾਸਤੇ, ਹੌਸਲਾ ਮਿਲਦਾ ਸਾਨੂੰ, ਸਾਨੂੰ ਗਾਈਡੈਂਸ ਵੀ ਮਿਲਦੀ ਹੈ ਤੁਹਾਡੇ ਕਮੈਂਟ ਪੜ੍ਹ ਕੇ। ਸੋ ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਨਾਲ ਦੇ ਹੋਰ ਸਾਥੀਆਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।